ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ Facebook page ਉੱਤੇ ਸਵਾਗਤ ਹੈ ਜੀ। ਅੱਜ ਅਸੀਂ ਵੀਡੀਓ ਲੈ ਕੇ ਆਏ ਹਾਂ ਵਲਾਂ ਵਾਲੀ ਪੱਗ ਦੀ। ਜਿਹੜਾ ਆਪਾਂ ਪਹਿਲਾ ਲੜ ਲਗਾਉਣਾ ਹੈ, ਸਿਰ ਦੇ ਸੈਂਟਰ ਦੇ ਵਿੱਚੋਂ ਲਿਆਵਾਂਗੇ ਅਤੇ ਇਸ ਦੇ ਦੋ ਹੀ ਪੱਲਿਆਂ ਦੇ ਵਿੱਚੋਂ ਉੱਪਰਲੇ ਪੱਲੇ ਨੂੰ ਚੱਕ ਲਵਾਂਗੇ। ਚੱਕਣ ਤੋਂ ਬਾਅਦ ਉਸ ਤੋਂ ਥੱਲੇ ਵਾਲੇ ਪੱਲੇ ਦੇ ਨੂੰ ਖਿੱਚ ਕੇ ਉਸ ਦੇ ਵਿੱਚ ਵਲਾਂ ਨੂੰ ਇਕੱਠੇ ਕਰਾਂਗੇ। ਵਲਾਂ ਨੂੰ ਇਕੱਠੇ ਕਰਨ ਦੇ ਬਾਅਦ 'ਚੋਂ ਵਲਾਂ ਨੂੰ ਚੰਗੀ ਤਰ੍ਹਾਂ ਖਿਲਾਰ ਲੈਣਾ ਹੈ ਤੇ ਇਸ ਲੜ ਨੂੰ ਖਿੱਚ ਕੇ ਆਪਾਂ ਲਗਾ ਦੇਣਾ ਹੈ ਜੀ। ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਬੈਕ ਤੋਂ ਪਿੰਚ ਕਰਾਂਗੇ, ਇਸ ਲੜ ਦਾ ਮੋਟਾ ਪਾਸਾ ਉੱਪਰ ਰੱਖਾਂਗੇ, ਉੱਪਰਲੀ ਸਾਈਡ ਇੱਕ ਪੇਚ ਬਣਾ ਦੇਵਾਂਗੇ ਜੀ ਅਤੇ ਇਸ ਦੇ ਦੋ ਹੀ ਪੱਲਿਆਂ ਦੇ ਵਿੱਚੋਂ ਉੱਪਰਲੇ ਪੱਲੇ ਨੂੰ ਚੰਗੀ ਤਰ੍ਹਾਂ ਆਪਾਂ ਨੇ ਖੋਲ ਲੈਣਾ ਹੈ ਅਤੇ ਉਂਗਲੀ ਅਤੇ ਅੰਗੂਠੇ ਦੇ ਨਾਲ ਆਪਾਂ ਇਸ ਨੂੰ ਇਸ ਦੇ ਵਿੱਚ ਵਲਾਂ ਨੂੰ ਇਕੱਠੇ ਕਰਾਂਗੇ। ਹੌਲੀ ਹੌਲੀ ਵਾਲ ਇਕੱਠੇ ਕਰਨ ਦੇ ਬਾਅਦ 'ਚੋਂ ਆਪਾਂ ਇਸ ਲੜ ਨੂੰ ਨੋਕ ਤੇ ਰੱਖ ਕੇ ਸੈੱਟ ਕਰਾਂਗੇ। ਵਾਲਾਂ ਨੂੰ ਖਿਲਾਰ ਕੇ ਆਪਾਂ ਇਸ ਲੜ ਨੂੰ ਵੀ ਜਿਹੜਾ ਲਗਾ ਦੇਣਾ ਹੈ ਜੀ। ਹੁਣ ਆਪਾਂ ਬਾਅਦ ਦੇ ਨਾਲ ਆਪਣੇ ਜਿਹੜੇ ਵਾਲ ਹੋਣਗੇ, ਜੇ ਕੋਈ ਵਾਲ ਢਿੱਲਾ ਹੋਵੇਗਾ ਉਸ ਨੂੰ ਆਪਾਂ ਟਾਈਟ ਕਰ ਲਵਾਂਗੇ ਤੇ ਉਸ ਦੇ ਵਿੱਚ ਹੋਰ ਵਾਲਾਂ ਨੂੰ ਬਣਾਵਾਂਗੇ। ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਉਸ ਨੂੰ ਵੀ ਆਪਾਂ ਬੈਕ ਤੋਂ ਪਿੰਚ ਕਰਾਂਗੇ, ਇਸ ਲੜ ਦਾ ਮੋਟਾ ਪਾਸਾ ਉੱਪਰ ਰੱਖਾਂਗੇ, ਉੱਪਰਲੀ ਸਾਈਡ ਇੱਕ ਪੇਚ ਬਣਾ ਦੇਵਾਂਗੇ। ਇਸ ਦੇ ਦੋ ਹੀ ਪੱਲਿਆਂ ਨੂੰ, ਉੱਪਰਲੇ ਪੱਲੇ ਨੂੰ ਆਪਾਂ ਅੱਖ ਤੱਕ ਖੋਲ ਲੈਣਾ ਹੈ ਜੀ ਅਤੇ ਉਸ ਤੋਂ ਬਾਅਦ ਇਸ ਤੋਂ ਇਸ ਦੇ ਉੱਪਰਲੇ ਪੱਲੇ ਦੇ ਨੂੰ ਅੰਗੂਠੇ ਅਤੇ ਉਂਗਲੀ ਨਾਲ ਇਸ ਦੇ ਉੱਪਰਲੇ ਪੱਲੇ ਦੇ ਵਿੱਚੋਂ ਵਾਲਾਂ ਨੂੰ ਇਕੱਠੇ ਕਰਾਂਗੇ ਅਤੇ ਬਚਦੇ ਥੱਲੇ ਵਾਲੇ ਪੱਲੇ ਨੂੰ ਅੰਗੂਠੇ ਦੇ ਨਾਲ ਚੱਕ ਕੇ ਉਸ ਦੇ ਵਿੱਚ ਜਿੰਨੇ ਵਾਲ ਇਕੱਠੇ ਹੋਣਗੇ ਉਹਨਾਂ ਨੂੰ ਸੈੱਟ ਕਰ ਲਵਾਂਗੇ। ਇਸ ਲੜ ਨੂੰ ਨੋਕ ਤੇ ਰੱਖਾਂਗੇ, ਵਾਲਾਂ ਨੂੰ ਚੰਗੀ ਤਰ੍ਹਾਂ ਖਿਲਾਰ ਲਵਾਂਗੇ। ਜਿੱਥੇ ਆਪਣੇ ਇਸ ਤੋਂ ਪਹਿਲਾਂ ਵਾਲੇ ਲੜ ਦੇ ਵਾਲ ਖਤਮ ਹੁੰਦੇ ਨੇ, ਉੱਥੇ ਆਪਾਂ ਇਸ ਲੜ ਦੇ ਵਾਲਾਂ ਨੂੰ ਸ਼ੁਰੂ ਕਰਨਾ ਹੈ ਜੀ। ਹੁਣ ਆਪਾਂ ਬਾਅਦ ਦੇ ਨਾਲ ਆਪਣੇ ਵਾਲਾਂ ਨੂੰ ਨੋਕ ਤੋਂ ਸੈੱਟ ਕਰਾਂਗੇ। ਜੇਕਰ ਆਪਣਾ ਕੋਈ ਵਾਲ ਢਿੱਲਾ ਹੋਵੇਗਾ, ਉਸ ਨੂੰ ਉਸ ਨੂੰ ਸੈੱਟ ਕਰਕੇ ਉਸ ਦੇ ਵਿੱਚ ਹੋਰ ਵਾਲਾਂ ਨੂੰ ਬਣਾਵਾਂਗੇ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਤੇ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਉਸ ਨੂੰ ਵੀ ਆਪਾਂ ਬੈਕ ਤੋਂ ਪਿੰਚ ਕਰਾਂਗੇ, ਮੋਟਾ ਪਾਸਾ ਉੱਪਰ ਰੱਖਾਂਗੇ ਤੇ ਉੱਪਰਲੀ ਸਾਈਡ ਇੱਕ ਪੇਚ ਬਣਾ ਦੇਵਾਂਗੇ ਜੀ।
ਜਿਵੇਂ ਆਪਾਂ ਪਹਿਲਾਂ ਵਾਲੇ ਲੜਾਂ ਦੇ ਵਿੱਚ ਵਲਾਂ ਨੂੰ ਇਕੱਠੇ ਕੀਤਾ, ਉਸ ਤਰੀਕੇ ਦੇ ਨਾਲ ਆਪਾਂ ਇਸ ਲੜ ਦੇ ਵਿੱਚ ਵੀ ਵਲਾਂ ਨੂੰ ਇਕੱਠੇ ਕਰਾਂਗੇ। ਨੋਕ ਤੇ ਰੱਖ ਕੇ ਸੈੱਟ ਕਰਾਂਗੇ ਤਾਂ ਆਪਾਂ ਇਸ ਲੜ ਦੇ ਵਲਾਂ ਨੂੰ ਖਿਲਾਰ ਕੇ ਚੰਗੀ ਤਰ੍ਹਾਂ ਸੈੱਟ ਕਰਕੇ ਇਸ ਲੜ ਨੂੰ ਵੀ ਜਿਹੜਾ ਆਪਾਂ ਨੇ ਲਗਾ ਦੇਣਾ ਹੈ ਜੀ। ਹੁਣ ਆਪਾਂ ਬਾਅਦ ਦੇ ਨਾਲ ਆਪਣੇ ਵਲਾਂ ਨੂੰ ਨੋਕ ਤੋਂ ਸੈੱਟ ਕਰ ਲਵਾਂਗੇ। ਬਾਅਦ ਦੇ ਨਾਲ ਆਪਾਂ ਵਲਾਂ ਨੂੰ ਹੋਰ ਸੰਘਣੇ ਕਰਾਂਗੇ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਅਤੇ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਜਿਹੜਾ ਆਪਾਂ ਅਗਲਾ ਲੜ ਲਗਾਉਣਾ ਉਸ ਉਸ ਨੂੰ ਵੀ ਆਪਾਂ ਬੈਕ ਤੋਂ ਪਿੰਚ ਕਰਾਂਗੇ। ਇਸ ਲੜ ਦਾ ਵੀ ਮੋਟਾ ਪਾਸਾ ਉੱਪਰ ਰੱਖ ਕੇ ਉੱਪਰਲੀ ਸਾਈਡ ਇੱਕ ਪੇਚ ਬਣਾਵਾਂਗੇ। ਉਂਗਲੀ ਅਤੇ ਅੰਗੂਠੇ ਦੇ ਨਾਲ ਇਸ ਦੇ ਵਿੱਚ ਵਲਾਂ ਨੂੰ ਇਕੱਠੇ ਕਰਾਂਗੇ। ਵਲਾਂ ਨੂੰ ਇਕੱਠੇ ਕਰਨ ਦੇ ਬਾਅਦ 'ਚੋਂ ਨੋਕ ਤੇ ਸੈੱਟ ਕਰਕੇ ਆਪਾਂ ਰੱਖਣਾ ਹੈ ਅਤੇ ਵਲ ਵਲਾਂ ਲੜ ਦੇ ਵਲਾਂ ਨੂੰ ਚੰਗੀ ਤਰ੍ਹਾਂ ਖਿਲਾਰ ਕੇ ਆਪਾਂ ਇਸ ਲੜ ਦੇ ਇਸ ਲੜ ਨੂੰ ਜਿਹੜਾ ਆਪਾਂ ਨੇ ਲਗਾ ਦੇਣਾ ਹੈ ਜੀ। ਹੁਣ ਆਪਾਂ ਆਪਣੇ ਵਲਾਂ ਨੂੰ ਹੋਰ ਸੰਘਣੇ ਕਰਾਂਗੇ, ਉਸਨੇ ਸੈੱਟ ਕਰਾਂਗੇ। ਜੇਕਰ ਆਪਣਾ ਕੱਪੜਾ ਬਾਹਰ ਕਿਸੇ ਪੱਗ ਦੀ ਕਿਸੇ ਵੀ ਸਾਈਡ ਤੋਂ ਕੱਪੜਾ ਬਾਹਰ ਨੂੰ ਉੱਭਰਦਾ ਹੋਵੇਗਾ ਤਾਂ ਆਪਾਂ ਉਸਨੂੰ ਹੱਥ ਦੀ ਗਿੱਬੀ ਦੇ ਨਾਲ ਦੱਬ ਕੇ ਦ ਅੰਦਰ ਨੂੰ ਕਰ ਦੇਵਾਂਗੇ। ਹੁਣ ਜਿਹੜਾ ਆਪਾਂ ਅਗਲਾ ਲੜ ਲਗਾਉਣਾ ਉਸ ਨੂੰ ਵੀ ਆਪਾਂ ਬੈਕ ਤੋਂ ਪਿੰਚ ਕਰਾਂਗੇ। ਜੇ ਆਪਾਂ ਗੱਲ ਕਰੀਏ ਇਸ pagg ਦੀ ਲੈਂਥ ਦੀ ਤਾਂ ਇਸ pagg ਦੀ ਲੈਂਥ ਸਾਢੇ ਸੱਤ ਮੀਟਰ ਹੈ ਜੀ। ਕੱਪੜਾ ਫੁੱਲ ਵੈਲ ਦਾ। ਜੇ ਤੁਸੀਂ ਸ਼ੁਰੂ ਤੋਂ ਹੀ ਰੂਏ ਵਾਲੇ ਕੱਪੜੇ ਦੇ ਵਿੱਚ pagg ਬੰਨ੍ਹਦੇ ਤਾਂ ਤੁਸੀਂ ਉਸ ਕੱਪੜੇ ਵਿੱਚ ਵੀ ਇਹ pagg ਆ ਜਿਹੜੀ ਬੰਨ੍ਹ ਸਕਦੇ ਹੋ। ਜਿਹੜਾ ਆਪਾਂ ਅਗਲਾ ਲੜ ਲਗਾਉਣਾ ਬੈਕ ਤੋਂ ਪਿੰਚ ਕਰਾਂਗੇ। ਇਸ ਲੜ ਦਾ ਮੋਟਾ ਪਾਸਾ ਉੱਪਰ ਲਾ ਕੇ ਉੱਪਰਲੀ ਸਾਈਡ ਇੱਕ ਪੇਚ ਬਣਾ ਦੇਵਾਂਗੇ। ਹੁਣ ਜਿਵੇਂ ਆਪਾਂ ਪੇਚਾਂ ਵਾਲੀ pagg ਦੇ ਵਿੱਚ ਪੇਚ ਬਣਾਉਂਦੇ ਹਾਂ, ਆਪਾਂ ਉਸ ਤਰੀਕੇ ਨਾਲ ਇਸ ਲੜ ਨੂੰ ਮੋੜਨਾ ਹੈ ਅਤੇ ਚੰਗੀ ਤਰ੍ਹਾਂ ਸੈੱਟ ਕਰਦੇ ਹੋਏ ਆਪਾਂ ਇਸ ਲੜ ਨੂੰ ਖਿੱਚ ਕੇ ਲਗਾ ਦੇਣਾ ਹੈ ਜੀ। ਇਸ pagg ਦੇ ਜਿਹੜੇ ਕੁੱਲ ਛੇ ਵਲਾਂ ਵਾਲੀ ਸਾਈਡ ਛੇ ਲੜ ਆਉਣਗੇ ਅਤੇ ਉੱਪਰਲੇ ਪੇਚਾਂ ਵਾਲੀ ਸਾਈਡ ਪੰਜ ਪੇਚ ਆਉਣਗੇ ਜੀ।
ਇਹ ਲੜ ਲਗਾਉਣ ਦੇ ਨਾਲ ਆਪਣੀ ਜਿਹੜੀ ਪੱਗ ਦੀ ਸ਼ੇਪ ਹੈ ਉਹ ਕੰਪਲੀਟ ਹੋ ਚੁੱਕੀ ਹੈ ਜੀ। ਹੁਣ ਆਪਣਾ ਕਲਗੀ ਲੜ ਲਗਾਉਣਾ, ਸਿਰ ਢਕਣਾ ਤੇ ਬੈਕ ਸਾਈਡ ਦਾ ਲੜ ਲਗਾਉਣਾ ਰਹਿ ਚੁੱਕਿਆ ਹੈ। ਹੁਣ ਆਪਾਂ ਆਪਣੀ ਸ਼ੇਪ ਨੂੰ ਸੈੱਟ ਕਰਾਂਗੇ ਤੇ ਵਾਲਾਂ ਨੂੰ ਬਾਅਦ ਦੇ ਨਾਲ ਹੋਰ ਸੈੱਟ ਕਰਾਂਗੇ। ਹੁਣ ਜਿਹੜਾ ਆਪਾਂ ਕਲਗੀ ਲੜ ਲਗਾਉਣਾ ਉਸ ਦੇ ਦੋ ਹੀ ਪੱਲਿਆਂ ਨੂੰ ਬਰਾਬਰ ਬਰਾਬਰ ਫੋਲਡ ਕਰਾਂਗੇ ਤੇ ਜਿਹੜਾ ਆਪਾਂ ਇਸ ਤੋਂ ਪਹਿਲਾਂ ਲੜ ਲਗਾਇਆ ਸੀ ਉਸ ਦੇ ਉੱਤੇ ਧਰਾਂਗੇ। ਇਸ ਲੜ ਨੂੰ ਆਪਾਂ ਜਿਹੜਾ ਸਿੱਧਾ ਹੀ ਲਗਾਵਾਂਗੇ, ਚੰਗੀ ਤਰ੍ਹਾਂ ਹੱਥ ਫੇਰ ਕੇ ਇੱਕ ਵਾਰ ਸਾਫ਼ ਕਰ ਲੈਣਾ ਹੈ ਅਤੇ ਇਸ ਦੇ ਵਿੱਚ ਹੁਣ ਵਲਾਂ ਨੂੰ ਸੈੱਟ ਕਰਕੇ ਆਪਾਂ ਛੇਵੇਂ ਲੜ ਦੇ ਥੱਲੇ ਦੱਬ ਦੇਵਾਂਗੇ ਜੀ। ਇਹ ਲੜ ਲਗਾਉਣ ਦੇ ਨਾਲ ਆਪਣੀ ਪੱਗ ਦੀ ਜਿਹੜੀ ਫਰੰਟ ਸਾਈਡ ਕੰਪਲੀਟ ਹੋ ਚੁੱਕੀ ਹੈ ਜੀ। ਹੁਣ ਆਪਣਾ ਸਿਰ ਢਕਣਾ ਤੇ ਬੈਕ ਸਾਈਡ ਦਾ ਲੜ ਲਗਾਉਣਾ ਰਹਿ ਚੁੱਕਿਆ ਹੈ। ਜਿਹੜਾ ਆਪਾਂ ਸਿਰ ਢਕਣਾ ਸਿਰ ਦੇ ਸੈਂਟਰ ਦੇ ਵਿੱਚ ਜਿਹੜਾ ਸਭ ਤੋਂ ਪਹਿਲਾਂ ਲੜ ਲਿਆ ਸੀ ਉਸ ਦੇ ਨਾਲ ਢਕਾਂਗੇ। ਉਸ ਦੇ ਦੋ ਹੀ ਪੱਲਿਆਂ ਨੂੰ ਬਰਾਬਰ ਬਰਾਬਰ ਫੋਲਡ ਕਰ ਲੈਣਾ ਹੈ ਅਤੇ ਸਿਰ ਦੇ ਉੱਤੇ ਖਿਲਾਰਾਂਗੇ। ਬੈਕ ਸਾਈਡ ਤੋਂ ਲੜ ਖਿੱਚ ਕੇ ਆਪਣੇ ਸਿਰ ਨੂੰ ਕਵਰ ਕਰ ਲੈਣਾ ਹੈ। ਜਿਹੜਾ ਆਪਣਾ ਕੱਪੜਾ ਹੋਵੇਗਾ ਉਸ ਨੂੰ ਵਲਾਂ ਵਾਲੀ ਸਾਈਡ ਤੋਂ ਛੇਵੇਂ ਲੜ ਦੇ ਥੱਲੇ ਤੇ ਉੱਪਰਲੇ ਪੇਚਾਂ ਵਾਲੀ ਸਾਈਡ ਤੋਂ ਪਹਿਲੇ ਪੇਚ ਦੇ ਥੱਲੇ ਦੱਬਾਂਗੇ। ਜੇਕਰ ਆਪਣਾ ਤਾਂ ਵੀ ਜਿਹੜਾ ਕਿਤੋਂ ਬਰੀਕ ਸਿਰ ਨੰਗਾ ਰਹਿ ਜਾਂਦਾ ਹੈ ਤਾਂ ਆਪਾਂ ਉਸ ਨੂੰ ਬਾਅਦ ਦੇ ਨਾਲ ਕਵਰ ਕਰ ਲੈਣਾ ਹੈ ਜੀ। ਜਿਹੜਾ ਆਪਾਂ ਬੈਕ ਸਾਈਡ ਦਾ ਲੜ ਲਗਾਉਣਾ ਉਸ ਦੇ ਦੋ ਹੀ ਪੱਲਿਆਂ ਨੂੰ ਬਰਾਬਰ ਬਰਾਬਰ ਫੋਲਡ ਕਰਾਂਗੇ ਤੇ ਬੈਕ ਸਾਈਡ ਤੇ ਲਗਾ ਦੇਵਾਂਗੇ। ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੇਖਿਓ। ਜਲਦੀ ਹੀ ਲੈ ਕੇ ਨਵੀਂ ਵੀਡੀਓ ਮਿਲਾਂਗੇ, ਤਦ ਤੱਕ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।